ਜਦੋਂ ਮੈਂ ਪਹਿਲੀ ਫਸਟ ਵਾਰ ਹੀ ਆਈ ਨਾ, ਪਹਿਲਾ ਕਾੜਾ ਪੀਣ ਨਾਲ ਹੀ ਮੈਨੂੰ ਕਾਫੀ ਫਰਕ ਪੈ ਗਿਆ। ਮੈਨੂੰ ਸਾਹ ਚੜਨੋਂ ਮਤਲਬ ਹਟ ਗਿਆ। ਹੁਣ ਤਾਂ ਮੈਨੂੰ ਬਹੁਤ ਜ਼ਿਆਦਾ ਫਰਕ ਆ। ਮੈਂ ਪੌੜੀਆਂ ਵੀ ਕਿੰਨੀ ਕਿੰਨੀ ਵਾਰ ਚੜ੍ਹ ਲੈਂਦੀ ਆ, ਸਾਰਾ ਕੰਮ ਵੀ ਨਾਲ ਆਪਣੇ ਬੱਚਿਆਂ ਦੇ ਕਰਦੀ ਆ। ਹੁਣ ਮੈਨੂੰ ਮਤਲਬ ਆਪਣੇ ਆਪ ਨੂੰ ਲੱਗਦਾ ਕਿ ਮੈਂ ਬਿਲਕੁਲ ਠੀਕ ਆ।
ਮੋਢਿਆਂ 'ਚ ਦਰਦ ਹੁੰਦੀ ਸੀਗੀ, ਛਾਤੀ 'ਚ ਦਰਦ ਹੁੰਦੀ ਸੀਗੀ, ਤੁਰ ਨਹੀਂ ਪਾਉਂਦੇ ਸੀਗੇ, ਪੌੜੀਆਂ ਨਹੀਂ ਚੜ੍ਹ ਪਾਉਂਦੇ ਸੀਗੇ, ਨਹਾਉਣ ਵੇਲੇ ਵੀ ਬੜੀ ਤਕਲੀਫ ਹੁੰਦੀ ਸੀਗੀ।
ਹੂੰ। ਅੱਛਾ। ਹੂੰ ਹੂੰ ਹੂੰ।
ਤੇ ਹੁਣ ਜਦੋਂ ਤੱਕ ਕਾੜਾ ਪੀਣ ਲੱਗੇ ਤਾਂ ਬਹੁਤ ਫਰਕ ਹੈ ਹੁਣ ਤਾਂ। ਹੁਣ ਤਾਂ ਪੌੜੀਆਂ ਕੀ, ਜਿੱਥੇ ਮਰਜ਼ੀ ਤੁਰ ਕੇ ਚੱਲ ਜਾਂਦੇ ਆ, ਤੁਰ ਹੋ ਜਾਂਦਾ ਹੈ, ਕੋਈ ਦਰਦ ਨਹੀਂ ਹੁੰਦੀ ਹੁਣ ਤਾਂ। ਫੋਨ ਕਰ ਦੇਣਾ ਬੱਚਿਆਂ ਨੂੰ ਕਿ ਮੈਨੂੰ ਲੈ ਜਾਓ ਐਕਟਿਵਾ ਤੇ ਆ ਕੇ, ਵੀ ਮੇਰੇ ਤੋਂ ਤੁਰ ਨਹੀਂ ਹੁੰਦਾ ਪਿਆ।
ਹੂੰ।
ਨਹੀਂ ਹੁਣ ਨਹੀਂ, ਹੁਣ ਤਾਂ ਜਿੱਥੇ ਮਰਜ਼ੀ ਲੈ ਜਾਓ, ਚੱਲ ਜਾਂਦੇ ਆ।
ਤੇ ਜਿੱਦਾਂ ਵੀ ਮੇਰੇ ਈਕੋ ਵਗੈਰਾ ਸਾਰਾ ਕੁਝ ਹੋਇਆ ਸੀਗਾ, ਤੇ ਫਿਰ ਡਾਕਟਰ ਕਹਿੰਦਾ ਸੀ ਵੀ ਤੁਸੀਂ ਐਂਜੀਓਗ੍ਰਾਫੀ ਕਰਾਵੋ ਤੇ ਤੁਹਾਡੇ ਸਟੈਂਟ ਪੈਣੇ ਆ, ਸਲਾਹ ਕਰ ਲਓ।
ਹੂੰ। ਹੂੰ। ਹੂੰ।
ਫਿਰ ਅਸੀਂ ਐਡ ਦੇਖਦੇ ਰਹਿੰਦੇ ਸੀਗੇ ਤੇ ਫਿਰ ਅਸੀਂ ਇਹਨਾਂ ਨੂੰ ਫੋਨ ਕੀਤਾ।
ਹੂੰ। ਹੂੰ।
ਪਹਿਲੋਂ ਅਸੀਂ ਲੁਧਿਆਣੇ ਦਵਾ ਲੈਣ ਆਏ।
ਕਿੰਨਾ ਟਾਈਮ ਹੋ ਗਿਆ ਸੀ ਤੁਹਾਡਾ ਟ੍ਰੀਟਮੈਂਟ ਚੱਲਦਿਆਂ ਨੂੰ?
ਉੱਥੋਂ ਸਾਨੂੰ ਤਾਂ ਅਸੀਂ ਤਾਂ 20-25 ਦਿਨਾਂ ਦੇ ਵਿੱਚ ਵਿੱਚ ਹੀ ਸਾਰਾ ਕੁਝ ਕਰ ਲਿਆ ਸੀ।
20-25 ਦਿਨਾਂ ਬਾਅਦ ਇੱਥੇ ਆ ਗਏ ਸੀ?
ਹਾਂਜੀ।
ਅੱਛਾ, ਫਿਰ ਇੱਥੇ ਆ ਕੇ ਕੀ ਫਰਕ ਲੱਗਿਆ ਤੁਹਾਨੂੰ, ਕੀ ਮਹਿਸੂਸ ਹੋਇਆ?
ਹਾਂਜੀ।
ਸੱਚੀ ਸੱਚੀ ਦੱਸਿਓ।
ਹਾਂ, ਨਹੀਂ, ਸਾਨੂੰ ਜਿੱਦਾਂ ਮੈਨੂੰ ਤਕਰੀਬਨ 60% ਫਾਇਦਾ ਆ। ਜਿੱਦਾਂ ਇਹਨਾਂ ਨੇ ਵੀ ਕਿਹਾ ਸੀ ਵੀ 3 ਤੋਂ 4 ਮਹੀਨੇ ਡਾਕਟਰ ਦੀ ਦਵਾ ਵੀ ਨਾਲ ਤੁਹਾਡੀ ਚੱਲਣੀ ਚਾਹੀਦੀ ਆ।
ਹੂੰ।
ਤੇ ਮੇਰੀ 2.5 ਮਹੀਨਿਆਂ ਬਾਅਦ ਦਰਦ ਹਟ ਗਈ ਸੀਗੀ ਤੇ ਮੈਂ 3 ਮਹੀਨੇ ਤੋਂ ਬਾਅਦ ਦਵਾ ਛੱਡਤੀ ਆ।
ਹੂੰ।
ਹੁਣ ਮੈਨੂੰ 15-16 ਦਿਨ ਹੋਏ ਦਵਾ ਛੱਡੀ।
ਅੱਛਾ।
ਡਾਕਟਰ ਤਾਂ ਹੁਣ ਵੀ ਕਹਿੰਦੇ ਆ ਵੀ ਮੈਂ ਆਹ ਜਨਵਰੀ 2 ਨੂੰ ਗਈ ਸੀ ਤਾਂ ਟੈਸਟ ਵਗੈਰਾ ਉਹਨਾਂ ਨੇ ਕਰਾਏ, ਟੈਸਟ ਮੇਰੇ ਸਾਰੇ ਪੋਜ਼ੀਟਿਵ ਹੀ ਆਉਂਦੇ ਆ। ਤੇ ਆਹ ਬਾਹਾਂ 'ਚ ਵੀ ਆਉਣੀ ਆ, ਮੋਰਾਂ 'ਚ ਵੀ ਖਿੱਚ ਪੈਣੀ ਤੇ ਸਾਰੇ ਚੀਜ਼ 'ਚ ਹੋਣੀ। ਫਿਰ ਮੈਂ ਦਵਾਈ ਡਾਕਟਰ ਨੇ ਇੰਨੀ ਸਟਰੋਂਗ ਮੈਨੂੰ ਦੇ ਦਿੱਤੀ ਸੀ ਕਿ ਮੈਂ ਬਾਹਲੀ ਮੰਦੀ ਹਾਲਤ ਹੋ ਗਈ ਸੀਗੀ।
ਹੂੰ।
ਫਿਰ ਉਹਦੇ ਕੋਲ ਗਏ ਡਾਕਟਰ ਕੋਲ ਵੀ ਡਾਕਟਰ ਸਾਹਿਬ, ਸਾਨੂੰ ਦਵਾਈ ਨਹੀਂ ਸੈੱਟ। ਫਿਰ ਉਹਨੇ ਦਵਾਈ ਚੇਂਜ ਕੀਤੀ, ਫਿਰ ਦਵਾਈ ਫਿਰ ਵੀ ਸਟਰੋਂਗ ਸੀਗੀ। ਫਿਰ ਇੰਨਾ ਬਲੱਡ ਪਤਲਾ ਕਰਤਾ ਕਿ ਮੇਰੇ ਮਾੜਾ ਜਿਹਾ ਹੱਥ ਵੀ ਲੱਗਣਾ ਤਾਂ ਨੀਲ ਪੈਣੇ ਸ਼ੁਰੂ ਹੋ ਗਏ।
ਅੱਛਾ।
ਫਿਰ ਅਸੀਂ ਗਏ ਸੀ ਵੀ ਮੈਂ ਕਿਹਾ ਡਾਕਟਰ ਸਾਹਿਬ ਵੀ ਆਹ ਕਾਲੇ ਹੱਥ ਮੇਰੇ ਹੋਈ ਜਾਂਦੇ ਆ।
ਹੂੰ।
ਕਹਿੰਦਾ ਬਲੱਡ ਜ਼ਿਆਦਾ ਪਤਲਾ ਹੋ ਗਿਆ, ਤੁਹਾਨੂੰ ਹੁਣ ਹਲਕੀ ਦਵਾ ਦਿੰਦੇ ਆ। ਤੀਸਰੀ ਵਾਰੀ ਦਵਾ ਮੈਨੂੰ ਬਦਲ ਕੇ ਦਿੱਤੀ ਤੇ ਹੁਣ ਵੀ ਮੈਨੂੰ ਕਹਿੰਦੇ ਆ, ਕਹਿੰਦੇ ਰਿਪੋਰਟਾਂ ਤੁਹਾਡੀਆਂ ਪੋਜ਼ੀਟਿਵ ਆ, ਨੈਗੇਟਿਵ ਕੋਈ ਰਿਪੋਰਟ ਨਹੀਂ ਆਉਂਦੀ, ਤੇ ਪਰ ਤੁਹਾਡੇ ਪੈਣੇ ਸਟੈਂਡ ਆ।
ਹੂੰ। ਹੂੰ। ਅੱਛਾ।
ਹਾਂਜੀ, ਬਾਹਲਾ ਮੇਰੇ ਤੋਂ ਤੁਰ ਵੀ ਨਹੀਂ ਸੀ ਹੁੰਦਾ, ਦਰਦ ਇੰਨੀ ਹੁੰਦੀ ਸੀ, ਉੱਠ ਬਹਿਣਾ ਵੀ ਔਖਾ ਸੀਗਾ। ਹੁਣ ਮੈਂ ਆਪਣਾ ਕੰਮ ਵੀ ਕਰਦੀ ਆ, ਖਾਣੀ ਪੀਣੀ ਵੀ ਆ।
ਅੱਛਾ।
ਹਾਂ, ਹੁਣ ਦਰਦ ਵੀ ਨਹੀਂ ਮੇਰੇ ਹੁੰਦੇ।
ਨੀਂਦ ਨੂੰਦ ਸਹੀ ਆ ਜਾਂਦੀ ਹੈ?
ਬਹੁਤ ਨੀਂਦ ਵੀ ਸਹੀ ਆਉਂਦੀ, ਭੁੱਖ ਵੀ ਸਹੀ ਲੱਗਦੀ ਹੁਣ।
ਅੱਛਾ, ਇਹ ਤੁਹਾਡੇ ਮਾਤਾ ਜੀ ਨੇ?
ਹਾਂਜੀ।
ਕੀ ਪ੍ਰੋਬਲਮ ਸੀ ਪਹਿਲਾਂ ਇਹਨਾਂ ਨੂੰ?
ਉਹ ਸਾਹ ਦੀ ਪ੍ਰੋਬਲਮ ਹੈਗੀ ਹੈ, ਤੁਰਿਆ ਫਿਰਿਆ ਵੀ ਨਹੀਂ ਜਾਂਦਾ ਹੈਗਾ, ਸਾਹ ਵਗੈਰਾ ਚੜ੍ਹਦਾ ਸੀ।
ਹੂੰ। ਇਹ ਅੱਠਵੀਂ ਵਾਰ ਆਏ ਹੋ ਤੁਸੀਂ?
ਹਾਂਜੀ, ਹੁਣ ਠੀਕ ਨੇ।
ਠੀਕ ਨੇ ਹੁਣ?
ਹਾਂਜੀ, ਹੁਣ ਤੇ ਤੁਰ ਫਿਰ ਲੈਂਦੇ ਆਰਾਮ ਨਾਲ, ਪੌੜੀਆਂ ਪੂੜੀਆਂ ਵੀ ਚੜ੍ਹ ਜਾਂਦੇ ਆ, ਕੋਈ ਚੱਕਰ ਨਹੀਂ ਹੈਗਾ।
ਫਰਕ ਪਹਿਲਾਂ ਨਾਲੋਂ ਕਿੰਨਾ ਕੁ ਲੱਗਿਆ ਤੁਹਾਨੂੰ?
ਪਹਿਲਾਂ ਨਾਲੋਂ ਭਾਈ ਹੈਗਾ ਵਾ 70-80% ਹੈਗਾ ਵਾ।
70-80%। ਕੋਈ ਦਵਾਈ ਨਾਲ ਚੱਲੀ ਜਾਂਦੀ ਆ?
ਹਾਂਜੀ, ਦਵਾਈ ਨਹੀਂ ਹੋਰ ਕੋਈ ਨਹੀਂ ਚੱਲਦੀ ਹੈਗੀ, ਇਹੋ ਹੀ ਚੱਲਦੀ ਬਸ।
ਅੱਛਾ, ਕੋਈ ਟੈਸਟ ਕਰਾਏ ਤੁਸੀਂ ਹੁਣ ਅੱਠਵੀਂ ਵਾਰ?
ਹਾਂਜੀ, ਟੈਸਟ ਕਰਵਾਏ ਸੀ ਪਰ ਰਿਪੋਰਟਾਂ ਨਹੀਂ ਫਿਲਹਾਲ ਮੈਂ ਲਿਆਂਦੀਆਂ। ਹੁਣ ਟੈਸਟ ਓਕੇ ਆਏ ਆ, ਨੋਰਮਲ ਆਏ ਆ।